ਬਾਬਾ ਫਤੇ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਦੀ ਅਗਵਾਈ ਵਿੱਚ ਨੌਜਵਾਨੀ ਨੂੰ ਬਚਾਉਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਮੁਹਿੰਮ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤਨਤਨ ਬਾਬਾ ਫਤੇ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਪੰਜਵਾਂ ਆਰ ਇੰਡੀਆ ਬਾਬਾ ਫਤੇ ਸਿੰਘ ਫੁੱਟਬਾਲ ਕੱਪ ਦਾ ਪੋਸਟਰ ਹਲਕਾ ਸ਼ਰੀ ਫਤੇਗੜ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਅਤੇ ਉੱਗੇ ਸਮਾਜ ਸੇਵਕ ਜਗਦੀਸ਼ ਸਿੰਘ ਗੁਰਾਇਆ ਵੱਲੋਂ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ ਉਹ ਸਤਵੀਰ ਸਿੰਘ ਨੇ ਦੱਸਿਆ ਕਿ ਪੰਜਵਾਂ ਆਲ ਇੰਡੀਆ ਬਾਬਾ ਫਤੇ ਸਿੰਘ ਅੰਡਰ 17 ਅਤੇ ਫੁੱਟਬਾਲ ਕੱਪ 2025 ਸਰਪ੍ਰਸਤ ਸਰਦਾਰ ਕਰਮਜੀ ਸਿੰਘ ਢਿੱਲੋਦੀ ਸਰਪ੍ਰਸਤੀ ਹੈਟ ਮਾਤਾ ਸੁੰਦਰੀ ਸਕੂਲ ਅਤੀਵਾਲ ਵਿਖੇ ਪੰਜ ਰੋਜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਸ਼ਹੀਦਾਂ ਦੀ ਮਹਾਨ ਧਰਤੀ ਤੇ ਬਾਬਾ ਫਤੇ ਸਿੰਘ ਜੀ ਜੋ ਸਾਡੇ ਛੋਟੇ ਸਹਬਜ਼ਾਦੇ ਆ ਉਹਨਾਂ ਨੂੰ ਸਮਰਪਿਤ ਉਹਨਾਂ ਨੂੰ ਡੈਡੀਕੇਸ਼ਨ ਲਈ ਡੈਡੀਕੇਟਿਡ ਆਲ ਇੰਡੀਆ ਫੁੱਟਬਾਲ ਬੱਬਾ ਫਤੇ ਸਿੰਘ ਫੁੱਟਬਾਲ ਕੱਪ ਅੰਡਰ 17 ਜੋ ਹੁੰਦਾ ਇਹ ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਜਿਹੜੇ ਕਲੱਬ ਦੇ ਅਹੁਦੇਦਾਰ ਸਾਹਿਬਾਨਾ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਇੰਡੀਆ ਲੈਵਲ ਦਾ ਫੁੱਟਬਾਲ ਕੱਪ ਕਰਾਉਂਦੇ ਆ ਔਰ ਸਾਰੇ ਇੰਡੀਆ ਚੋਂ ਬੱਕ ਬੱਕ ਸਾਡੇ ਜਿਹੜੇ ਸਟੇਟਾਂ ਉੱਥੋਂ ਜਿਹੜੀਆਂ ਟੀਮਾਂ ਆਉਂਦੀਆਂ ਨੇ ਔਰ ਜਿਹੜਾ ਇਨਾਮ ਵੀ ਹੈ ਸਾਡੇ ਜਿਹੜੇ ਕਲੱਬ ਦੇ ਸਾਰੇ ਸਤਿਕਾਰਯੋਗ ਸਾਥੀ ਖੜੇ ਨੇ ਪ੍ਰਧਾਨ ਜੀ ਉਹਨਾਂ ਦੇ ਵੱਡਾ ਨਾਮ ਹੈ 110000 ਸੈਕਿੰਡ ਨਾਮ ਹੈ ਜਿਹੜਾ 71000 ਸੋ ਇਹ ਨਾਮ ਵੀ ਮੈਂ ਕਹਿ ਸਕਦਾ ਹਾਂ ਕਿ ਫੁੱਟਬਾਲ ਕੱਪ ਦਾ ਅੰਡਰ 70 ਪੰਜਾਬ ਦਾ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਹੋਊਗਾ। ਸੋ ਸਾਰੇ ਸਾਥੀਆਂ ਦਾ ਧੰਨਵਾਦ ਬਾਬਾ ਫਤੇ ਸਿੰਘ ਨੂੰ ਜਿਹੜਾ ਸਮਰਪਿਤ ਹੈ ਕੱਪ ਹੈ ਫੁੱਟਬਾਲ ਕੱਪ। ਔਰ ਅਸੀਂ ਜਿਹੜਾ ਉਹ ਗਰਾਊਂਡ ਹੈ ਡੇ ਬਾਏ ਡੇ ਅਸੀਂ ਦੇਖਿਆ ਕਿ ਉਹ ਉਹਦੀ ਅਸੀਂ ਇੰਪਰੂਵਮੈਂਟ ਕਰਾਈ ਹੈ ਬਹੁਤ ਵਧੀਆ ਹੋਣ ਇਹ ਜਿਹੜਾ ਬਣ ਗਿਆ ਸਾਰੀ ਸਹੂਲਤਾਂ ਉੱਥੇ ਮੌਜੂਦ ਨੇ 11 ਔਰ ਉਤੇ ਨਾਲ ਦੀ ਨਾਲ ਇੱਕ ਵਧੀਆ ਕੰਮ ਜਿਹੜੇ ਸਾਡੇ ਕਲੱਬ ਵਾਲੇ ਵੀਰ ਕਰਾ ਰਹੇ ਦਸਤਾਰ ਕੰਪੀਟੀਸ਼ਨ ਕਰਾ ਰਹੇ ਨੇ ਉਹ ਵੀ ਮੈਂ ਇਹਨਾਂ ਨੂੰ ਮੁਬਾਰਕਵਾਦ ਦਿੰਨਾ ਕਿ ਜਿੱਥੇ ਸਾਡੇ ਨੌਜਵਾਨ ਖੇਡਾਂ ਵੱਲ ਜੁੜਦੇ ਆ ਉਥੇ ਦਸਤਾਰ ਕੰਪੀਟੀਸ਼ਨ ਕਰਵਾ ਕੇ ਇਹਨਾਂ ਨੇ ਆਪਣੇ ਸਭਿਆਚਾਰ ਨਾਲ ਜੋੜਿਆ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਜਿਹੜੇ ਪੰਜਾਬ ਦੇ ਸੀਐਮ ਆ ਉਹਨਾਂ ਦਾ ਇੱਕ ਸੁਪਨਾ ਹੈ ਕਿ ਪੰਜਾਬ ਰੰਗਲਾ ਬਣੇ ਉਹ ਰੰਗਲਾ ਤਾਂ ਹੀ ਬਣ ਸਕਦਾ ਹੈ ਜੇ ਸਾਡੇ ਜਿਹੜੇ ਨੌਜਵਾਨ ਹੈ ਉਸ ਗਰਾਊਂਡ ਦੇ ਵਿੱਚ ਆਉਣ ਆਪਣੇ ਸਪੋਰਟਸ ਨੂੰ ਅਪਣਾਉਣ ਅਤੇ ਨਾਲ ਦੀ ਨਾਲ ਜਿਹੜਾ ਸੱਭਿਆਚਾਰ ਆ ਆਪਣਾ ਉਹਨੂੰ ਅਪਣਾਉਣ ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ। ਠੀਕ। ਹਾਂਜੀ ਸਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ 5th ਜੋ ਆਲ ਇੰਡੀਆ ਬਾਬਾ ਫਜ਼ਲ ਜੋਂ ਫੁੱਟਬਾਲ ਕਪਟਨ ਅੰਡਰ 17 ਦਾ ਉਸ ਦਾ ਰਸਮੀ ਜੋ ਪੋਸਟਰ ਅੱਜ ਐਡਵੋਕੇਟ ਲਖਮੀਰ ਸਿੰਘ ਰਾਈ ਜੀ ਤੋਂ ਅਸੀਂ ਸਾਡੀ ਅਗਲਾ ਏਡੀ ਸ਼ੁਰੂਆਤ ਹੋ ਚੁੱਕੀ ਹੈ। ਸੋ ਇੱਕ ਸਾਡਾ ਜੋ ਫਰਸਟ ਪ੍ਰਾਈਜ਼ ਇਸ ਦਾ 1,11,000 ਰੁਪਇਆ ਤੇ ਸੈਕੰਡ ਪ੍ਰਾਈਜ਼ 70,000 ਰੁਪਇਆ ਤੇ ਇਸ ਦੇ ਨਾਲ ਨਾਲ ਟੂਰਨਾਮੈਂਟ ਦੇ ਵਿੱਚ ਜੋ ਜਸਤਾਰ ਮੁਕਾਬਲੇ ਵੀ ਕਰਵਾਏ ਜਾਣੇ ਆ ਲੜਕੇ ਦੇ ਲੜਕੀਆਂ ਦੇ ਕਿੱਥੇ ਹੋਣਗੇ ਕਿੰਨੀ ਤਰੀਕ ਨੂੰ ਇਹ 10 ਦਸੰਬਰ ਤੋਂ 14 ਦਸੰਬਰ ਤੱਕ ਮਾਤਾ ਹੁੰਦਰੀ ਸਪੂਨ ਦੇ ਵਿੱਚ ਕਰਵਾਏ ਜਾਣਗੇ ਟੀਮਾਂ ਸਰ ਪੰਜਾਬ ਹਰਿਆਣਾ ਚੰਡੀਗੜ੍ਹ ਦਿੱਲੀ ਤੋਂ ਮੋਢਲ ਟੀਮਾਂ ਆ ਰਹੀਆਂ ਨੇ ਕਿੰਨੇ ਕੁ ਬੱਚੇ ਵਿੱਚ ਸਾਥ ਕਰ ਰਹੇ ਨੇ ਇਹਦੇ ਵੀ 500 ਬੱਚਾ ਪਾਰਟਿਸਪੇਟ ਕਰ ਰਹੇ ਹੈ ਇਹਦਾ ਕਰਾਉਣ ਦਾ ਮੁੱਖ ਮਕਸਦ ਕੀ ਹੈ ਇਹਦਾ ਮੁੱਖ ਮਕਸਦ ਇਹੀ ਹੈ ਜੀ ਵੀ ਬੱਚਿਆਂ ਨੂੰ ਵੱਤੋ ਵੱਤ ਖੇਡਾਂ ਨਾਲ ਜੋੜਨਾ ਇਹੀ ਸਾਡਾ ਮੁੱਖ ਮਕਸਦ ਹੈ ਤੇ ਸਾਡੇ ਨਾਲ ਸਾਡੀ ਪੂਰੀ ਮੈਨੇਜਮੈਂਟ ਕਮੇਟੀ ਦੇ ਸਾਰੇ ਨੰਬਰ ਵੀ ਨਾਲ ਆਏ ਹੋਏ ਨੇ ਸਾਰੇ ਠੀਕ ਹੈ ਜੀ ਤੇ ਸਾਡੇ ਜੋ ਐਨ ਆਰ ਆਈ ਵੀਰ ਐ ਸਾਨੂੰ 파ਰੋ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ। ਸੋ ਉਹਨਾਂ ਦਾ ਵੀ ਸਟੂਡੈਂਟ ਮਕਰਾਉਣ ਦੇ ਵਿੱਚ ਬਹੁਤ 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 ਵੱਡਾ ਬਦਲ ਸਹਿਯੋਗ ਹੈ। ਇਸ ਤੋਂ ਪਹਿਲਾਂ ਵੀ ਤੁਸੀਂ ਪ੍ਰੋਗਰਾਮ ਕਰਾ ਰਹੇ ਹੋ ਮੱਚਿਆਂ ਨੂੰ ਲੈ ਕੇ। ਇਸ ਤੋਂ ਪਹਿਲਾਂ ਅਸੀਂ ਛੋਟੇ ਬੱਚਿਆਂ ਦਾ ਕਰਾਉਣਾ ਸੀ 7 ਸਾਲ ਤੋਂ ਲੈ ਕੇ 12-13 ਸਾਲ ਤੱਕ ਦੇ ਬੱਚੇ। ਇਸ ਦੇ ਵਿੱਚ ਖੇਡਦੇ ਆ। ਮਤਲਬ ਉਹ ਵੀ ਇੱਕ ਵਧੀਆ ਪਰਾਲਾ ਚਲੋ ਆ ਸਾਡੇ ਸਾਰੇ ਵੀਰ ਭਰਾਵਾਂ ਦੇ ਨਾਲ ਇਹ ਚੱਲਦਾ ਸਿਸਟਮ। ਇੱਕ ਇੱਕ ਜੀ ਨੇ ਇੱਕ ਬਾਬਾ ਫਤਿਹ ਸਿੰਘ ਦੇ ਨਾਮ ਤੇ ਅਕੈਡਮੀ ਹੈ ਤੇ ਦਸੰਬਰ ਚ 10 ਦਸੰਬਰ ਨੂੰ ਅਸੀਂ ਟੂਰਨਾਮੈਂਟ ਕਰਾਉਣੀ ਹੈ ਫੁੱਟਬਾਲ ਦਾ ਸਾਡਾ ਮੇਨ ਮਕਸਦ ਹੈ ਵੀ ਜਿਹੜੇ ਸਾਡੇ ਬੱਚੇ ਨੇ ਉਹ ਮੋਬਾਈਲਾਂ ਤੋਂ ਨਿਕਲ ਕੇ ਗਰਾਊਂਡ ਨਾਲ ਜੁੜਨ ਤਾਂ ਅਸੀਂ ਸਾਰੀ ਟੀਮ ਇਸ ਟੂਰਨਾਮੈਂਟ ਨੂੰ ਸਕਸੈਸ ਬਣਾਉਣ ਲਈ ਤੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਲਈ ਪੂਰਾ ਪਰਵੰਦ ਕੰਦੀ ਕੋਸ਼ਿਸ਼ ਕਰਦੇ ਪਹਿਲੀ ਵਾਰ ਤਰ੍ਹਾਂ ਪੱਗਾਂ ਦੇ ਉਤਾਲੀ ਵੀ ਕਰਾਇਆ ਦਸਤਾਰ ਬੰਦੀ ਹਾਂਜੀ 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 ਉਹਦੇ ਬਾਰੇ ਜਿੱਦਾਂ ਬਾਬਾ ਫਤੇ ਸਿੰਘ ਦੇ ਨਾਮ ਤੇ ਟੂਰਨਾਮੈਂਟ ਹੋ ਰਿਹਾ ਤਾਂ ਅਸੀਂ ਕਹਿੰਨੇ ਆ ਵੀ ਬੱਚੇ ਸਿੱਖੀ ਨਾਲ ਵੀ ਜੁੜਨ ਇਹ ਤੇ ਪ੍ਰਮਾਤਮਾ ਕਿਰਪਾ ਕਰੇ ਅਸੀਂ ਵੀ ਜੁੜ ਜਾਈਏ ਤਾਂ ਕਰਕੇ ਇਹ ਜਿਹੜਾ ਫੁੱਟਬਾਲ ਕਲੱਬ ਆ ਇਹ ਬਹੁਤ ਵਧੀਆ ਹੋ ਰਿਹਾ ਸਾਡੇ ਮਾਤਾ ਸੰਦੀ ਸਕੂਲ ਦੇ ਵਿੱਚ ਇਹਦੇ ਵੀ ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਹੋਰ ਸਾਡੇ ਜਿੰਨੇ ਕਮੇਟੀ ਦੇ ਮੈਂਬਰ ਨੇ ਉਰੇ ਸਾਡੇ ਮੈਂਬਰ ਨੇ ਸਾਰੇ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਉਹਨਾਂ ਦਾ ਵੱਧ ਸੋਹਜਾ ਹੋਊਗਾ ਸਾਡੇ ਨਾਲ ਜਿਹੜੇ ਸਾਡੇ ਭਰਾ ਇਥੇ ਰਹਿੰਦੇ ਆ ਅਸੀਂ ਬਾਹਰ ਰਹਿੰਦੇ ਆ ਜਿੰਨਾ ਚ ਸਾਨੂੰ ਹੁੰਦਾ ਅਸੀਂ ਆਪਣਾ ਟਾਈਮ ਕੱਟ ਕੇ ਬਾਹਰੋਂ ਆਉਂਦੇ ਆ ਹੁਣ ਸਾਨੂੰ ਬਹੁਤ ਖੁਸ਼ੀ ਆ ਕਿਉਂਕਿ ਜੋ ਅਸੀਂ ਪੰਜਵਾਂ ਫੁੱਟਬਾਲ ਕੱਪ ਕਰਾ ਰਹੇ ਆ ਇਹ ਸਾਡੀ ਮੈਨੇਜਮੈਂਟ ਕਮੇਟੀ ਜਿੰਨੇ ਵੀ ਮੈਂਬਰ ਅਹੁਦੇਦਾਰ ਸਾਹਿਬਾਨ ਨੇ ਸਾਰੇ ਨੇ ਉਹਨਾਂ ਦਾ ਇਸ ਕੱਪ 'ਚ ਬਹੁਤ ਵੱਡਾ ਸਹਿਯੋਗ ਅਸੀਂ ਉਹਨਾਂ ਦੇ ਨਾਲ ਕੋੜੇ ਨਾ ਮੋੜ ਚੜ ਕੇ ਖੜਦੇ ਆ ਬੈਰੂ ਦੀ ਖਾਲਸਾ ਬੈਰੂ ਦੀ